ਹਾਂਜੀ ਦੋਸਤੋ, ਅੱਜ ਅਸੀਂ ਪਹੁੰਚੇ ਹਾਂ ਸਰਕਾਰੀ ਐਲੀਮੈਂਟਰੀ ਸਮਾਰਟ ਸਕੂਲ ਪਿੰਡ ਲਾਡਪੁਰ ਮੰਡੀ ਗੋਬਿੰਦਗੜ੍ਹ ਵਿਖੇ, ਜਿੱਥੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਸਤਾਰੇ ਖਾਲਸਾ ਟਰੱਸਟ ਵੱਲੋਂ ਦਸਤਾਰ ਸਿਖਲਾਈ ਕੈਂਪ ਲਗਾਇਆ ਗਿਆ ਪਿੰਡ ਲਾਡਪੁਰ ਦੀ ਪੰਚਾਇਤ ਦੇ ਸਹਿਯੋਗ ਨਾਲ।
ਠੀਕ ਹੈ, ਬੰਨੀ ਕਿੰਨੇ?
ਮੈਂ ਆਪਣੇ ਆਪ।
ਹੈਂ?
ਆਪਣੇ ਆਪ।
ਆਪਣੇ ਆਪ ਬੰਨੀ ਆ, ਠੀਕ ਆ।
ਇੱਕ ਤਾਂ ਅੰਗੂਠਾ ਹੋ ਗਿਆ, ਆਹ ਇੱਕ ਆਹ ਉਂਗਲ ਆ ਜਿਹੜੀ, ਇਹ ਉਂਗਲ ਦੀ ਮਦਦ ਦੇ ਨਾਲ ਐ
ਆ ਦੇ ਦੂਜੇ ਲੜ ਫਿਰ ਇਹਨੂੰ ਦੇਖ ਕੇ ਆਏ ਸ਼ੀਸ਼ੇ 'ਚ ਦੇਖ। ਅੱਜ ਇਹਨੂੰ ਮਾੜਾ ਜਿਹਾ ਉੱਚਾ ਚੱਕ ਕੇ ਇੱਥੇ ਰੱਖਿਆ ਕਰ, ਬਸ ਉਰੋਂ ਕਰਕੇ ਨਾ ਇਹਨੂੰ ਐਂ ਕਰਕੇ ਐਂ ਕੱਢ ਦੇਣਾ ਬਲਾ।
ਲੱਗ ਗਿਆ ਪਤਾ ਹੀ ਨਹੀਂ। ਫੇਰ ਕੀ ਕਰਨਾ? ਉਂਗਲ ਦੇ ਗੈਪ ਨਾਲ ਜਿੰਨੇ ਇੱਕ ਲੜ ਵਾਲਾ, ਚਾਰ ਵਾਲਾ, ਪੰਜ ਵਾਲਾ, ਕੰਮ ਸਾਰੇ ਚਾਰੀ ਪਤਾ ਲੱਗਿਆ ਤੈਨੂੰ?
ਥੋੜ੍ਹਾ ਜਿਹਾ ਉੱਪਰ ਇਹਨੂੰ ਕਰ ਲਿਆ ਕਰ, ਉਹ ਬਣ ਜਾਂਦਾ ਮਤਲਬ ਮੂਹਰੋਂ। ਬਸ ਠੀਕ ਆ, ਕੱਢਦੇ ਕੱਢਦੇ ਲਿਆ ਉੱਪਰ ਨੂੰ ਘੁਮਾ ਕੇ ਤੀਆ ਫਿਰ।
ਅਗਲਾ ਤੀਜਾ ਲੜ ਲਾ, ਤੀਜਾ ਵੀ ਉਵੇਂ ਲਾਉਣਾ ਜਿਵੇਂ ਦੂਜਾ ਲਾਇਆ।
ਵੀਰ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਿੰਡ ਲਾਡਪੁਰ ਦੇ ਵਿੱਚ ਕੱਲ੍ਹ ਤੋਂ ਕੈਂਪ ਚੱਲਿਆ ਸੀ। ਪੂਰੇ ਪਿੰਡ ਦੀ ਪੰਚਾਇਤ ਅਤੇ ਸਾਰੇ ਨਗਰ ਨਿਵਾਸੀਆਂ ਦੇ ਸਹਿਯੋਗ ਨਾਲ ਇਹ ਦਸਤਾਰਾਂ ਦਾ ਕੈਂਪ ਲੱਗਿਆ। ਅਤੇ ਪਹਿਲਾਂ ਕੱਲ੍ਹ ਸਾਡੇ ਕੋਲ ਦਸ ਬੱਚੇ ਆਏ ਸੀ, ਅੱਜ ਘੱਟੋ ਘੱਟ ਪੰਜਾਹ ਬੱਚੇ ਆਏ ਨੇ, ਰੋਜ਼ ਵੱਧਦੇ ਹੀ ਜਾਂਦੇ ਨੇ। ਅਤੇ ਇਹ ਕੈਂਪ ਇੱਕ ਹਫ਼ਤਾ ਚੱਲਣਾ ਜੀ। ਸਾਡੀ ਬਸ ਇਹੀ ਕੋਸ਼ਿਸ਼ ਆ ਸਾਰੇ ਪਿੰਡ ਦੀ ਵੀ ਬੱਚਿਆਂ ਨੂੰ ਨਸ਼ਿਆਂ ਤੋਂ ਬਚਾ ਕੇ ਸਿੱਖੀ ਵੱਲ ਜੋੜੀਏ, ਅਤੇ ਬਹੁਤ ਵਧੀਆ ਸਾਨੂੰ ਇਹਦਾ ਰਿਸਪੋਂਸ ਮਿਲ ਰਿਹਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਹਿਲੇ ਲੜ ਦੇ ਨਾਲ ਕੀ ਕਰਨਾ? ਆਹ ਉਂਗਲ ਨਾ ਕੰਨ ਕੋਲ ਨੂੰ ਰੱਖਣੀ ਜਾਂ ਤੱਕ
ਜਾ ਉੱਧਰ ਚਾਚੂ ਬੁਲਾਉਂਦਾ ਤੈਨੂੰ।
ਠੀਕ ਹੈ।
ਓਏ
ਫਿਰ ਕੀ ਕੰਮ ਕਰਨਾ? ਆ ਆ ਇਹਦੇ ਨਾਲ ਉਂਗਲ ਦੇ ਨਾਲ ਇਹਨੂੰ ਇਹਨੂੰ ਲੜ ਨੂੰ ਦੱਬਣਾ, ਠੀਕ ਹੈ। ਇਹਨੂੰ ਦੱਬਣਾ ਤੇ ਐਸ ਨੂੰ ਆਹ ਚਾਰੇ ਉਂਗਲਾਂ ਨਾਲ ਇਹਨੂੰ ਆਹ ਲੜ ਨੂੰ ਫੜਨਾ ਹੈ, ਆਹ ਟੰਗ ਦੇ ਨਾਲ ਫੜੇ, ਠੀਕ ਹੈ। ਪਿੱਛੋਂ ਹਲਕਾ ਪਿੰਚ ਕੀਤਾ ਲੜ ਨੂੰ, ਪਹਿਲਾਂ ਵਾਲੇ ਲੜ ਦੇ ਜਾ ਕੇ ਬਰਾਬਰ ਰੱਖਾਂਗੇ। ਲੱਗ ਗਿਆ ਪਤਾ? ਸ਼ੀਸ਼ੇ 'ਚ ਦੇਖ ਲੈ ਇੱਥੋਂ ਪਿੱਛੋਂ
ਆ ਜਿਆਦਾ ਇੱਥੇ ਗਰਦਨ ਤੇ ਵੀ ਨਹੀਂ ਰੱਖਣੀ ਆਹ, ਇਹਨੂੰ ਇੱਥੋਂ ਐਂ ਐਂ ਕਰ ਲਿਆ ਕਰ ਟਾਈਟ ਕਰਕੇ।
ਲੱਗ ਗਿਆ ਪਤਾ? ਲੱਗ ਗਿਆ। ਫਿਰ ਕੀ ਕਰਨਾ? ਆਹ ਹੱਥ ਦੇ ਨਾਲ ਆਹ ਲੜ ਨੂੰ ਫੜਨਾ, ਐ ਇਕੱਠਾ ਨਹੀਂ ਕਰਨਾ, ਇੱਕਦਮ ਫੜਨਾ, ਠੀਕ ਹੈ। ਆਹ ਉਂਗਲ ਦੇ ਨਾਲ ਆਹ ਆਹ ਪਤਲੀ ਉਂਗਲ ਐ
ਚੱਲ ਤੂੰ ਵੀ ਦੇਖ, ਜਿਹੜਾ ਆਹ ਲੜ ਲਾਉਣਾ ਨਾ ਤੂੰ ਇੱਧਰ ਲਾ, ਇਹਨੂੰ ਨਾ ਬਹੁਤਾ ਨੀਵਾਂ ਲਾਇਆ ਕਰ। ਜਿਹੜਾ ਪਹਿਲੇ ਲੜ ਲਾਇਆ ਇਹਨੂੰ ਐ ਉੱਪਰ ਚੱਕ ਕੇ ਲਾਇਆ ਕਰ ਉਰੇ। ਹਾਂ।
ਚੱਲ ਵੀਰੇ, ਮੇਰੇ ਵੀ ਬੰਦ।
ਹਾਂਜੀ ਬਾਬਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜਿਹੜਾ ਕੈਂਪ ਹੈ ਸਾਰਾ ਗ੍ਰਾਮ ਪੰਚਾਇਤ ਤੇ ਸਰਪੰਚ ਸਾਹਿਬ ਦੇ ਤੇ ਪਿੰਡ ਦੀ ਨੌਜਵਾਨੀ ਦੇ ਸਹਿਯੋਗ ਨਾਲ ਬਾਬਾ ਸੌਰੀ ਮਹਾਰਾਜਾ ਰਣਜੀਤ ਸਿੰਘ ਦਸਤਾਰ ਏ ਖਾਲਸਾ ਟਰੱਸਟ ਵੱਲੋਂ ਇੱਥੇ ਲਗਾਇਆ ਜਾ ਰਿਹਾ ਤੇ ਕੈਂਪ ਦੇ ਵਿੱਚ ਲਗਭਗ ਪੰਜਾਹ ਤੋਂ ਪਲੱਸ ਬੱਚੇ ਆਉਂਦੇ ਆ। ਸਾਡੇ ਜਿਹੜੇ ਕੈਂਪ ਹੈ ਇਹ ਪਿੰਡਾਂ ਦੇ ਵਿੱਚ ਚੱਲਦੇ ਹੀ ਰਹਿੰਦੇ ਆ। ਲਗਭਗ ਘੱਟੋ ਘੱਟ ਅਸੀਂ ਪੰਜ ਸੱਤ ਸੌ ਕੈਂਪ ਹੁਣ ਤੱਕ ਲਾ ਚੁੱਕੇ ਹਾਂ। ਤੇ ਅਸਲ ਮੇਨ ਸਾਡਾ ਏਜੰਡਾ ਇਹ ਹੈ ਵੀ ਨੌਜਵਾਨੀ ਨੂੰ ਨਸ਼ੇ ਤੋਂ ਆਪਾਂ ਕਿਵੇਂ ਬਚਾ ਸਕੀਏ। ਉਹਦਾ ਇੱਕ ਜਰੀਆ, ਇੱਕ ਉਪਰਾਲਾ ਹੈ ਵੀ ਆਪਾਂ ਦਸਤਾਰ ਦੇ ਨਾਲ ਜੇ ਜੋੜ ਲਾਂਗੇ, ਇੱਥੇ ਬੱਚਿਆਂ ਨਾਲ ਇਤਿਹਾਸ ਦੀਆਂ ਗੱਲਾਂ ਕਰਾਂਗੇ, ਉਹਨਾਂ ਨੂੰ ਇਤਿਹਾਸ ਬਾਰੇ ਦੱਸਾਂਗੇ, ਤਾਂ ਉਹ ਨਸ਼ੇ ਦੇ ਜਿਹੜੇ ਚੱਕਰ ਵੀ ਉਹ ਨਸ਼ੇ ਨਸ਼ੇ ਦਾ ਜਿਹੜਾ ਹੜ੍ਹ ਚੱਲ ਰਿਹਾ ਉਹ ਤੋਂ ਬਚ ਜਾਣਗੇ। ਸੋ ਇੰਨੀ ਕੁ ਸਾਡਾ ਉਪਰਾਲਾ ਹੈ ਤੇ ਸਾਰੇ ਅਸੀਂ ਨਗਰ ਪੰਚਾਇਤ ਦਾ ਤੇ ਪਿੰਡ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਾਡੀ ਸੰਸਥਾ ਵੱਲੋਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਬਾਬਾ ਜੀ, ਇੱਕ ਸਵਾਲ ਦੀ, ਜਿਵੇਂ ਲਾ ਲਓ ਤੁਸੀਂ ਪਿੰਡਾਂ 'ਚ ਕੈਂਪ ਲਗਾਉਂਦੇ ਆ ਤੇ ਕਦੇ ਬੈਕ ਤੇ ਜਾ ਕੇ ਵੀ ਤੁਸੀਂ ਦੇਖਿਆ ਕਿ ਸਾਡਾ ਸਿੱਟਾ ਕੀ ਨਿਕਲਿਆ ਉਪਰਾਲੇ ਦਾ?
ਹਾਂਜੀ, ਬੈਕ ਤੇ ਜਾ ਕੇ ਜੀ ਜਿੰਨੇ ਮੰਨ ਕੇ ਚਲੋ ਅਸੀਂ ਕੈਂਪ ਲਗਾਉਣੇ ਆ, ਉਹਨਾਂ ਦਾ ਬਾਇਓ ਡਾਟਾ ਲੈਂਦੇ ਆ, ਬੱਚਿਆਂ ਦਾ ਨੰਬਰ ਲੈਂਦੇ ਆ, ਪ੍ਰੋਪਰ ਉਹਨਾਂ ਨੂੰ ਟਰੈਕ ਕਰਦੇ ਆ, ਉਹਨਾਂ ਨੂੰ ਕਾਲਿੰਗ ਕਰਦੇ ਆ। ਤੇ ਬਾਇਓ ਡਾਟਾ ਸਾਡਾ ਇਹ ਨਿਕਲਿਆ ਵੀ ਸਹਾਰਨੀ ਪਿੰਡ ਦੀ ਮੈਂ ਤੁਹਾਨੂੰ ਗੱਲ ਦੱਸ ਦਿੰਦਾ, ਸਾਡੇ ਮਾਨਸਾ ਜ਼ਿਲ੍ਹੇ ਦਾ ਪਿੰਡ ਹੈ, ਉੱਥੇ ਇੱਕ ਸਿੰਘ ਸੀਗਾ ਜਿਹੜਾ ਡਰੱਗਸ ਵਗੈਰਾ ਲੈਂਦਾ ਸੀ। ਦਸਤਾਰ ਦੇ ਕੈਂਪ ਵਿੱਚ ਆਉਣ ਲੱਗੇ ਹਫ਼ਤਾ ਉਹਨੇ ਕਲਾਸਾਂ ਲਾਈਆਂ, ਦਸਤਾਰ ਸਿੱਖਿਆ। ਦਸਤਾਰ ਸਿੱਖਣ ਦੇ ਬਾਵਜੂਦ ਨਾਲੇ ਤਾਂ ਉਹ ਨਸ਼ੇ ਤੋਂ ਰਹਿਤ ਹੋਇਆ, ਨਾਲੇ ਅੱਜ ਅੱਜ ਦੇ ਸਮੇਂ ਉਹ ਅੰਮ੍ਰਿਤਧਾਰੀ ਹੈ। ਆਹ ਸਿੱਟਾ ਸਾਡੇ ਕੈਂਪ ਦਾ। ਜਿੰਨੇ ਕੁ ਸਾਡੀ ਕੋਸ਼ਿਸ਼ ਹੁੰਦੀ ਹੈ ਵੀ ਇਹ ਕਿਵੇਂ ਬਚਾਈਏ, ਉਹਦਾ ਜਰੀਆ ਇਹੀ ਹੈ ਵੀ ਜੇ ਅੱਜ ਆਪਾਂ ਬੱਚਿਆਂ ਨੂੰ ਸਿੱਖੀ ਦੇ ਇਤਿਹਾਸ ਨਾਲ ਜੋੜਨਾ, ਥੋੜ੍ਹੀ ਜਿਹਾ ਇਤਿਹਾਸ ਬਾਰੇ ਦੱਸੋ, ਦਸਤਾਰ ਦੇ ਨਾਲ ਜੋੜ ਲਈਏ ਤਾਂ ਜੋ ਨੌਜਵਾਨੀ ਨੂੰ ਆਪਾਂ ਬਚਾ ਸਕੀਏ।
ਠੀਕ।
ਵਾਹਿਗੁਰੂ ਜੀ ਕਾ ਖਾਲਸਾ।
ਹਾਂਜੀ ਬਾਬਾ ਜੀ, ਆਪਾਂ ਨੂੰ ਕੈਂਪ 'ਚ ਕਿੰਨਾ ਕੁ ਟਾਈਮ ਹੋ ਗਿਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣਾ ਵੀਰੇ ਪਿੰਡ ਆ ਲਾਡਪੁਰ ਅਤੇ ਆਪਾਂ ਗ੍ਰਾਮ ਪੰਚਾਇਤ ਦੀ ਸਹਿਮਤੀ ਨਾਲ, ਨਗਰ ਦੇ ਨੌਜਵਾਨਾਂ ਦੀ ਸਹਿਮਤੀ ਨਾਲ, ਸਾਰਿਆਂ ਦੇ ਮਿਲਵਰਤਨ ਨਾਲ ਇਹ ਕੈਂਪ ਲਵਾਇਆ। ਆਪਣੇ ਪਿੰਡ ਦੇ ਜਿਹੜੇ ਬੱਚੇ ਨੇ, ਹੁਣ ਨਵੇਂ ਬੱਚੇ ਜਿਹੜੇ ਸਿੱਖੀ ਨਾਲ ਜੁੜ ਰਹੇ ਨੇ, ਜੇ ਉਹਨਾਂ ਨੂੰ ਇਤਿਹਾਸ ਬਾਰੇ ਪਤਾ ਹੋਊਗਾ, ਆਪਣੀਆਂ ਜੜ੍ਹਾਂ ਬਾਰੇ ਪਤਾ ਹੋਊਗਾ, ਤਾਂ ਉਹ ਆਪਣੀ ਸਿੱਖੀ 'ਤੇ ਪੱਕੇ ਰਹਿਣਗੇ। ਜੇ ਆਪਾਂ ਅੱਜ ਬੂਟਿਆਂ ਨੂੰ ਸਾਂਭਾਂਗੇ ਤਾਂ ਹੀ ਉਹ ਜਾ ਕੇ ਦਰਖਤ ਬਣਨਗੇ, ਆਪਾਂ ਨੂੰ ਫਲ ਦੇਣਗੇ, ਗਾਹਾਂ ਸਿੱਖੀ ਦੀਆਂ ਜੜ੍ਹਾਂ ਮਜ਼ਬੂਤ ਹੋਣਗੀਆਂ। ਸਾਡਾ ਇਹੀ ਮੇਨ ਮੁੱਦਾ ਵੀ ਬੱਚਿਆਂ ਨੂੰ ਗਾਹਾਂ ਨਸ਼ਿਆਂ ਤੋਂ ਬਚਾਈਏ, ਆਪਣੇ ਇਤਿਹਾਸ ਬਾਰੇ ਇਹਨਾਂ ਨੂੰ ਪਤਾ ਹੋਵੇ। ਅੱਜ ਦੇ ਟਾਈਮ 'ਚ ਬੱਚਿਆਂ ਨੂੰ ਦਸਾਂ ਗੁਰੂਆਂ ਦੇ, ਚਾਰ ਸਾਹਿਬਜ਼ਾਦਿਆਂ ਦੇ, ਇੱਥੋਂ ਤੱਕ ਕਿ ਕਈ ਸ਼ਹੀਦ ਨੇ ਜਿਨ੍ਹਾਂ ਬਾਰੇ ਪਤਾ ਹੀ ਨਹੀਂ। ਸਾਡਾ ਮੇਨ ਮੁੱਦਾ ਇਹ ਆ ਵੀ ਅਸੀਂ ਇਹਨਾਂ ਨੂੰ ਆਪਣੇ ਇਤਿਹਾਸ ਦੀਆਂ ਜੜ੍ਹਾਂ ਨਾਲ ਜੋੜੀਏ। ਵਿੱਚ ਨੂੰ ਬਹੁਤ ਸਿੰਘ ਨੇ ਜਿਨ੍ਹਾਂ ਸਿਰਫ ਇਸੇ ਕਰਕੇ ਕੇਸ ਨਹੀਂ ਰੱਖਦੇ ਵੀ ਸਾਨੂੰ ਦਸਤਾਰ ਸਜਾਉਣੀ ਨਹੀਂ ਆਉਂਦੀ।
ਜੇ ਸਾਨੂੰ ਦਸਤਾਰ ਸਜਾਉਣੀ ਆਉਂਦੀ ਹੋਊਗੀ, ਅਸੀਂ ਦਸਤਾਰ 'ਚ ਸੋਹਣੇ ਲੱਗਾਂਗੇ, ਤਾਂ ਸਾਡਾ ਆਪ ਦਾ ਮਨ ਕਰੂਗਾ ਵੀ ਅਸੀਂ ਦਸਤਾਰ ਸਜਾਈਏ, ਕੇਸ ਰੱਖੀਏ। ਸਾਡਾ ਇਹੀ ਮੇਨ ਮੁੱਦਾ ਵੀ ਸਾਰਿਆਂ ਨੂੰ ਘੱਟ ਤੋਂ ਘੱਟ ਦਸਤਾਰ ਤਾਂ ਆਉਂਦੀ ਹੋਵੇ। ਜੇ ਆਪਾਂ ਸਿੱਖਾਂ ਦੇ ਪਰਿਵਾਰ ਤੋਂ ਬਿਲੋਂਗ ਕਰਦੇ ਹਾਂ, ਸਾਡਾ ਪਿਛੋਕੜ ਗੁਰੂ ਗੋਬਿੰਦ ਸਿੰਘ ਮਹਾਰਾਜ ਉਹਨਾਂ ਦਾ, ਸਾਡੇ ਸ਼ਹੀਦਾਂ ਦੇ ਪਿਛੋਕੜ ਨੇ, ਅਤੇ ਸਾਡੇ ਬੱਚਿਆਂ ਨੂੰ ਜੇ ਦਸਤਾਰ ਨਹੀਂ ਆਉਂਦੀ ਹੋਊਗੀ ਤਾਂ ਸਾਡੇ ਲਈ ਲੱਖ ਦੀ ਲਾਹਨਤ ਹੈ। ਜੇ ਅਸੀਂ ਸਿੱਖਾਂ ਦੇ ਘਰਾਂ 'ਚ ਜੰਮ ਕੇ ਆਪਣੇ ਪੁਰਖਿਆਂ ਨੂੰ ਭੁੱਲੇ ਫਿਰਦੇ ਹਾਂ, ਦਸਤਾਰ ਨਹੀਂ ਸਜਾਉਣੀ ਆਉਂਦੀ। ਇੱਥੇ ਵਿਆਹ ਹੁੰਦਾ ਜਾਂ ਕੋਈ ਪ੍ਰੋਗਰਾਮ ਹੁੰਦਾ, ਅਸੀਂ ਘਰਾਂ 'ਚੋਂ ਦਮਾਲੇ, ਪੱਗਾਂ, ਪਰਨੇ ਚੱਕ ਕੇ ਜਾ ਕੇ ਖੰਨੇ, ਮੰਡੀ, ਸ਼ਹਿਰਾਂ 'ਚ ਜਾਂ ਦੂਜਿਆਂ ਦੇ ਘਰਾਂ 'ਚ ਜਾ ਕੇ ਆਪਾਂ ਦਸਤਾਰਾਂ ਸਜਵਾਉਂਦੇ ਹਾਂ। ਕਿਉਂ? ਅਸੀਂ ਸਿੱਖਾਂ ਦੇ ਪਰਿਵਾਰ 'ਚੋਂ ਨਹੀਂ? ਸਾਡਾ ਇਹੀ ਮੇਨ ਮੁੱਦਾ ਵੀ ਸਾਰਿਆਂ ਨੂੰ ਘੱਟ ਤੋਂ ਘੱਟ ਦਸਤਾਰ ਸਜਾਉਣੀ ਆਉਂਦੀ ਹੋਵੇ। ਇਹੀ ਬੇਨਤੀ ਹੈ ਵੀ ਸਾਰੇ ਆਪਣੇ ਬੱਚਿਆਂ ਨੂੰ ਭੇਜੋ, ਆਲੇ ਦੁਆਲੇ ਵਾਲੇ ਨਗਰ ਦੇ ਵੀ ਬੱਚੇ ਵੱਧ ਤੋਂ ਵੱਧ ਉਰੇ ਆਉਣ। ਹਫ਼ਤਾ ਇਹ ਕੈਂਪ ਚੱਲਣਾ ਤਿੰਨ ਤਰੀਕ ਤੋਂ ਦਸ ਤਰੀਕ ਤੱਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਪੱਗਾਂ ਤਾਂ ਸਾਰੀਆਂ ਸਿੱਖੋ, ਇਹ ਵੀ ਮੈਂ ਆਹੀ ਸਿੱਖਣੀ, ਪਰ ਦੂਜੀ ਕਿਵੇਂ ਸਿੱਖੀ ਜਾਂਦਾ? ਪੱਗਾਂ ਸਾਰੀਆਂ ਸਿੱਖੋ, ਤਾਂ ਆਪ ਬੰਨੀ ਆ।
ਤੇ ਹਾਂਜੀ ਫੌਜੀ ਸਾਹਿਬ, ਅਸੀਂ ਜਿਵੇਂ ਦੇਖਿਆ ਤੁਸੀਂ ਹੁਣ ਤਿੰਨ ਰੋਜ਼ਾ ਸਮਾਗਮ ਖਤਮ ਕਰਿਆ ਪਿੰਡ ਲਾਡਪੁਰ ਤੂਰਾਂ ਤੇ ਬਡਗੁੱਜਰਾਂ ਦੇ ਸਹਿਯੋਗ ਨਾਲ, ਤੇ ਬਹੁਤ ਵਧੀਆ ਉਪਰਾਲੇ ਕਰਦੇ ਹੋ। ਤੇ ਅੱਜ ਤੁਸੀਂ ਪਿੰਡ ਵੱਲੋਂ ਦਸਤਾਰ ਜੋ ਸਿਖਲਾਈ ਕੈਂਪ ਲਗਾਇਆ ਹੋਇਆ, ਤੇ ਉਹਦੇ ਸੰਬੰਧ ਵਿੱਚ ਅਸੀਂ ਤੁਹਾਡੇ ਨਾਲ ਰੂਬਰੂ ਹੋ ਰਹੇ ਹਾਂ, ਤੇ ਆਪਣੇ ਵਿਚਾਰ ਦੱਸੋ, ਬੱਚਿਆਂ ਦਾ ਕਿੱਦਾਂ ਦਾ ਰੁਝਾਨ ਆ ਤੇ ਜਿਹੜੀ ਟੀਮ ਸਿਖਲਾਈ ਦੇ ਰਹੀ ਆ ਉਹਨਾਂ ਦੀ ਕੀ ਪ੍ਰਤੀਕਿਰਿਆ ਬੱਚਿਆਂ ਬਾਰੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੋ ਕੈਂਪ ਆ, ਮੈਨੂੰ ਲੱਗਦਾ ਵੀ ਇਹ ਘਰ ਘਰ ਦੀ ਜ਼ਰੂਰਤ ਆ, ਹਰ ਇੱਕ ਨਗਰ ਦੀ ਜ਼ਰੂਰਤ ਆ ਇਹ, ਤੇ ਇਹ ਸਮੇਂ ਦੀ ਮੰਗ ਵੀ ਆ। ਜਿਵੇਂ ਕਿ ਪਹਿਲਾਂ ਵੀਰ ਜੀ ਦੱਸ ਕੇ ਹਟੇ ਨੇ, ਵਿਕਾਸ ਸਿੰਘ ਜੀ ਜੋ ਕਿ ਕੋਚ ਨੇ, ਉਹ ਕਹਿੰਦੇ ਵੀ ਮਾਨਸੇ ਜ਼ਿਲ੍ਹੇ ਤੋਂ ਆਏ ਨੇ, ਤੇ ਕੱਲ੍ਹ ਉਹਨਾਂ ਨਾਲ ਜਦੋਂ ਗੱਲਬਾਤ ਹੋ ਰਹੀ ਸੀ ਤਾਂ ਉਹ ਕਹਿ ਰਹੇ ਸੀ ਵੀ ਇਹ ਜਿਹੜਾ ਇਲਾਕਾ ਹੈ, ਕਿਤੇ ਨਾ ਕਿਤੇ ਇਸ ਚੀਜ਼ ਦੇ ਵਿੱਚ ਜਿੰਨੇ ਵੀ ਦਸਤਾਰ ਮੁਕਾਬਲੇ ਨੇ ਜਾਂ ਦਸਤਾਰ ਦੇ ਕੈਂਪ ਨੇ, ਉਹਦੇ ਵਿੱਚ ਪਿੱਛੇ ਆ। ਤਾਂ ਦਿਲ ਨੂੰ ਬੜਾ ਤਕਲੀਫ ਜਿਹੀ ਹੋਈ ਹੈ ਕੱਲ੍ਹ ਜਾ ਕੇ ਵੀ ਯਾਰ ਸਾਡੇ ਇਲਾਕੇ ਦੇ ਵਿੱਚ ਅਗਰ ਇਹ ਦਸ ਕੈਂਪ ਦੀ ਘਾਟ ਆ ਤਾਂ ਉਹਦੇ ਵਿੱਚ ਮੈਨੂੰ ਲੱਗਦਾ ਵੀ ਅਸੀਂ ਸਾਰੇ ਜਿੰਨੇ ਪੱਗਾਂ ਵਾਲੇ ਸਾਰੇ ਰਿਸਪੌਂਸੀਬਲ ਆ, ਜ਼ਿੰਮੇਵਾਰ ਆ ਉਸ ਚੀਜ਼ ਦੇ। ਤੇ ਬਾਕੀ ਜਿਹੜਾ ਤਿੰਨ ਲੋਕਾਂ ਦਾ ਜਿਹੜਾ ਸਮਾਗਮ ਸੀ, ਉਹਦਾ ਵੀ ਮੇਨ ਮਕਸਦ ਇਹੀ ਸੀ। ਤੇ ਕੱਲ੍ਹ ਮੈਂ ਪੂਰੇ ਟਾਈਮ 'ਤੇ ਆਇਆ ਸੀ, ਅੱਜ ਤਾਂ ਮੈਂ ਲੇਟ ਪਹੁੰਚਿਆ ਇੱਥੇ। ਤੇ ਬਾਈ ਜੀ ਨੇ ਜਦੋਂ ਬੱਚਿਆਂ ਨੂੰ ਸਟਾਰਟਿੰਗ ਕਰਨ ਦਾ ਜਿਹੜਾ ਤਰੀਕਾ ਸੀਗਾ, ਉਹ ਬੜਾ ਜ਼ਬਰਦਸਤ ਸੀਗਾ। ਤੇ ਇਸ ਚੀਜ਼ ਦੀ ਸ਼ਾਬਾਸ਼ੀ ਜਿੱਥੇ ਪੰਚਾਇਤ ਨੂੰ ਬਣਦੀ ਆ, ਉੱਥੇ ਨੌਜਵਾਨ ਵੀਰ ਜਿਵੇਂ ਰਣਜੀਤ ਵੀਰ ਜੀ ਨੇ, ਬਾਕੀ ਨਾਮ ਮੈਂ ਇੱਥੇ ਘੱਟ ਜਾਣਦਾ, ਤੇ ਇਹ ਸਾਰੇ ਪ- ਜਿਹੜੇ ਵਧਾਈ ਦੇ ਪਾਤਰ ਨੇ। ਤੇ ਮੈਨੂੰ ਲੱਗਦਾ ਵੀ ਆਉਣ ਵਾਲੀ ਪੀੜ੍ਹੀ, ਹੁਣ ਮੈਨੂੰ ਐਂ ਲੱਗਣ ਲੱਗ ਗਿਆ ਵੀ ਸਾਡੀ ਪੀੜ੍ਹੀ ਮੁੜਨ ਲੱਗ ਗਈ, ਤੇ ਬੜੇ ਇਹਦੇ ਬਾਕਮਾਲ ਰਿਜ਼ਲਟ ਹੋਣਗੇ ਆਉਣ ਵਾਲੇ ਸਮੇਂ ਦੇ ਵਿੱਚ। ਜਦੋਂ ਮੈਂ ਕਈ ਵਾਰੀ ਲੰਘਦਾ ਸੀ, ਹੁਣ ਮੈਂ ਸਕੂਲ ਦੇ ਵਿੱਚ ਇੱਕ ਦਿਨ ਡਾਟਾ ਚੈੱਕ ਕਰਨ ਲੱਗ ਗਿਆ ਤਾਂ ਪੰਜਾਹ ਪਰਸੈਂਟ ਜਿਹੜੇ ਪ੍ਰਵਾਸੀ ਨੇ।
ਤਾਂ ਉਸ ਦਿਨ ਮੈਨੂੰ ਬੜੀ ਬੜੀ ਤਕਲੀਫ ਹੋਈ ਸੀਗੀ ਦਿਲ ਨੂੰ। ਮੈਂ ਕਿਹਾ ਵੀ ਪੰਜਾਹ ਪਰਸੈਂਟ ਪ੍ਰਵਾਸੀ ਨੇ ਤੇ ਸਾਡਾ ਅਸੀਂ ਸਟੇਟਸ ਕਿੱਥੇ ਖੜ੍ਹੇ ਹਾਂ, ਸਾਡਾ ਸਿਸਟਮ ਕੀ ਆ। ਤਾਂ ਆਹ ਜਿਹੜੇ ਕੈਂਪ ਨੇ, ਆਹ ਕੈਂਪ ਜਿਹੜਾ ਸਾ ਬਿਲਕੁਲ ਸਾਡੇ ਤੂਰਾਂ ਦੇ ਨਾਲ ਲੱਗਦਾ ਪਿੰਡ ਲਾਡਪੁਰ ਆ, ਇੱਥੇ ਲੱਗਣ ਨਾਲ ਮੈਨੂੰ ਐਂ ਲੱਗਣ ਲੱਗ ਗਿਆ ਵੀ ਵਾਕਈ ਯਾਰ ਸਾਡੀ ਜਿਹੜੀ ਜਵਾਨੀ ਉਹ ਸ਼ਾਇਦ ਵਾਪਸ ਆਉਣ ਲੱਗ ਗਈ। ਜਿਹੜਾ ਇਹ ਨਸ਼ੇ ਦਾ ਦੌਰ ਚੱਲ ਰਿਹਾ ਸੀ, ਮੈਨੂੰ ਲੱਗਦਾ ਵੀ ਜਲਦੀ ਅਸੀਂ ਇਹਨੂੰ ਕਾਬੂ ਕਰ ਲਾਂਗੇ। ਇਸ ਤਰ੍ਹਾਂ ਦੇ ਕੈਂਪ ਅਸੀਂ ਹੋਰ ਆਰਗੇਨਾਈਜ਼ ਕਰਾਵਾਂਗੇ, ਜਿੰਨਾ ਵੀ ਹੋ ਸਕਦਾ ਵੱਧ ਚੜ੍ਹ ਕੇ ਇਸ ਦਾ ਹਿੱਸਾ ਬਣਾਂਗੇ। ਹੋਰ ਅਸੀਂ ਬੱਚੇ ਵੀ ਆਪਣੇ ਜਿਹੜੇ ਤੂਰਾਂ ਪਿੰਡ ਤੋਂ ਵੀ ਅਸੀਂ ਇੱਥੇ ਵੱਧ ਤੋਂ ਵੱਧ ਭੇਜਾਂਗੇ। ਕੱਲ੍ਹ ਤੋਂ ਸਟਾਰਟ ਕਰਾਂਗੇ ਵੀ ਅਸੀਂ ਵੱਧ ਤੋਂ ਵੱਧ ਕਰੀਏ, ਤਾਂ ਕਿ ਅਸੀਂ ਇੱਥੋਂ ਜਦੋਂ ਜਾਈਏ ਧਰਤੀ ਤੋਂ ਤਾਂ ਵੀ ਪਤਾ ਲੱਗੇ ਵੀ ਕੋਈ ਬੰਦਾ ਗਿਆ ਇੱਥੋਂ। ਜਦੋਂ ਅਸੀਂ ਉੱਪਰ ਜਾ ਕੇ ਸਾਡਾ ਚਰਨ ਪਵੇ, ਪੈਰ ਪਵੇ, ਉਦੋਂ ਵੀ ਪਤਾ ਲੱਗੇ ਵੀ ਕੋਈ ਬੰਦਾ ਆਇਆ। ਸੋ ਸਾਰੀ ਪੰਚਾਇਤ ਜਿਹੜੀ ਆ ਉਹ ਵਧਾਈ ਦੀ ਪਾਤਰ ਆ, ਜਿਵੇਂ ਇਹਨਾਂ ਦਾ ਬਾਈ ਜੀ ਦਾ, ਰਣਜੀਤ ਜੀ ਦਾ ਤੇ ਹੋਰ ਜਿਹੜੇ ਮੈਂਬਰ ਨੇ ਉਹਨਾਂ ਦਾ ਜਿਹੜਾ ਉਪਰਾਲਾ ਬੜਾ ਹੀ ਬਹੁਤ ਹੀ ਸ਼ਲਾਘਾਯੋਗ ਆ ਤੇ ਸਾਰੇ ਵਧਾਈ ਦੇ ਪਾਤਰ।
ਤੇ ਜਿਵੇਂ ਆਪਾਂ ਦੇਖਦੇ ਹਾਂ ਅਕਸਰ ਵਿੱਚ ਆਪਣਾ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਆ, ਸ਼ਹੀਦਾਂ ਦੀ ਧਰਤੀ ਆ, ਤੇ ਉਸੇ ਹਿਸਾਬ ਨਾਲ ਦੇਖਿਆ ਜਾਏ ਤਾਂ ਆਪਣੇ ਸਿੱਖੀ ਦੀ ਲਹਿਰ ਮੇਰੇ ਹਿਸਾਬ ਨਾਲ ਬਹੁਤ ਜ਼ਿਆਦਾ ਘੱਟ ਆ, ਤੇ ਤੁਸੀਂ ਕੀ ਮਹਿਸੂਸ ਕਰਦੇ ਹੋ?
ਉਹੀ ਜਿਹੜੀ ਲੋੜ ਸੀਗੀ ਜਾਂ ਉਹ ਜਿਹੜੀ ਤਕਲੀਫ ਸੀ, ਕੱਲ੍ਹ ਦਰਦ ਦੁਬਾਰੇ ਫੇਰ ਮੇਰੇ ਦਿਲ 'ਚ ਉੱਠਿਆ ਜਦ ਮੈਂ ਇੱਥੇ ਆਇਆ। ਜਦੋਂ ਬਾਈ ਜੀ ਨੇ ਸਟਾਰਟਿੰਗ ਕਰੀ ਵੀ ਫਤਿਹਗੜ੍ਹ ਸਾਹਿਬ ਜ਼ਿਲ੍ਹੇ ਦੀ ਅਸੀਂ ਪਵਿੱਤਰ ਧਰਤੀ 'ਤੇ ਖੜ੍ਹੇ ਹਾਂ, ਤੇ ਇਸ ਧਰਤੀ 'ਤੇ ਖੜ੍ਹੇ ਹੋਣ ਦੇ ਨਾਤੇ ਮੈਨੂੰ ਐਂ ਲੱਗਦਾ, ਜਦੋਂ ਮੈਂ ਇੱਕ ਵਾਰ ਫਤਿਹਗੜ੍ਹ ਸਾਹਿਬ ਮੈਂ ਡਿਸਟ੍ਰਿਕਟ ਦੱਸਿਆ ਸੀ ਜਾ ਕੇ ਪਠਾਨਕੋਟ, ਮੈਂ ਆਰਮੀ ਜੋਬ ਕਰਦਾ ਸੀ। ਜਦੋਂ ਮੈਂ ਉੱਥੇ ਉਤਰਿਆ ਨਾ, ਤਾਂ ਉੱਥੇ ਇੱਕ ਸਰਦਾਰ ਜੀ ਸੀ ਜਿਹਦੀ ਚਾਹ ਦੀ ਦੁਕਾਨ ਸੀ। ਜਦੋਂ ਮੈਨੂੰ ਪੁੱਛਿਆ ਵੀ ਤੁਸੀਂ ਕਿੱਥੋਂ ਆਏ, ਮੈਂ ਕਿਹਾ ਜੀ ਮੈਂ ਪੰਜਾਬ ਤੋਂ। ਕਹਿੰਦੇ ਪੰਜਾਬ 'ਚ ਕਿਹੜੀ ਜਗ੍ਹਾ ਤੋਂ? ਮੈਂ ਕਿਹਾ ਜੀ ਫਤਿਹਗੜ੍ਹ ਸਾਹਿਬ ਤੋਂ। ਉਹ ਬੰਦੇ ਨੇ ਹੱਥ ਪੈਰ ਧੋ ਕੇ ਮੇਰੇ ਪੈਰਾਂ ਨੂੰ ਹੱਥ ਲਾਉਣ ਦੀ ਕੋਸ਼ਿਸ਼ ਕੀਤੀ। ਮੈਂ ਕਿਹਾ ਵੀ ਇੰਨਾ ਰਿਸ- ਇੰਨੀ ਰਿਸਪੈਕਟ, ਇੰਨਾ ਸਤਿਕਾਰ, ਜੇ ਅਸੀਂ ਇਸ ਧਰਤੀ ਦੇ ਨੇੜੇ ਰਹਿ ਕੇ ਵੀ ਅਗਰ ਅਸੀਂ ਘੱਟੋ ਘੱਟ ਸਰਦਾਰੀ ਨੂੰ, ਜਿਵੇਂ ਵਾਲ ਕਟਾ, ਕੱਲ੍ਹ ਬਾਈ ਜੀ ਨੇ ਦੱਸਿਆ ਸੀ, ਗੱਲ ਕਰੀ ਸੀਗੀ ਵੀ ਵਾਲ ਕਟਾਉਂਦੇ ਨੇ, ਅਸੀਂ ਬੱਚਿਆਂ ਨੂੰ ਆਪ ਨਾਈ ਦੀ ਦੁਕਾਨ 'ਤੇ ਲੈ ਕੇ ਜਾਂਦੇ ਹਾਂ, ਵੀ ਘੱਟੋ ਘੱਟ ਉਹਨਾਂ ਨੂੰ ਤਾਂ ਠੱਲ ਪਾ ਲਈਏ। ਅਤੇ ਇਹ ਬੜਾ ਜ਼ਬਰਦਸਤ ਉਪਰਾਲਾ ਹੈ ਅਤੇ ਮੈਨੂੰ ਲੱਗਦਾ ਵੀ ਅਸੀਂ ਜਿਵੇਂ ਪਹਿਲਾਂ ਕਹਿ ਕੇ ਹਟਿਆ ਮੈਂ ਵੀ ਬਹੁਤ ਜਲਦੀ ਅਸੀਂ ਮੁੜ ਆਵਾਂਗੇ ਇਹ ਚੀਜ਼ਾਂ ਨੂੰ, ਨਸ਼ੇ ਨੁਸ਼ੇ ਅਸੀਂ ਜਲਦੀ ਸ਼ਾਇਦ ਕਾਬੂ ਕਰ ਲਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।